ਲੈ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ ਤੇ ਵੈਦਰ ਕਹਿੰਦੇ ਬਾਹਲਾ ਐਕਸਟਰੀਮ ਹੋ ਗਿਆ। ਪਹਾੜ ਤੇ ਦੇਖੋ ਜਿਵੇਂ ਬੱਦਲਵਾਈ ਆ ਨਾ ਜਿਹੜੀ, ਮਿੱਤਰੋ ਨੈਚੁਰਲ ਪਾਣੀ ਉਬਲੀ ਜਾਂਦਾ ਇੱਥੇ। ਦੇਖੋ ਕਰਾਂ ਸਵਿਫਟ ਦਾ ਜ਼ੋਰ, ਹੁਣ ਇੱਥੋਂ ਤਾਂ ਚੜੂ ਇਹ, ਇੱਕ ਆਹ ਹੋਰ ਜਾਂਦੀ ਆ। ਪਾਣੀ ਕਹਿੰਦੇ ਪਿੰਡਾ ਫੂਕ ਦਿੰਦਾ, ਉਹ ਦੇਖੋ ਭਾਫਾਂ ਨਿਕਲਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਬਲੌਗ ਕਰ ਲਿਆ ਆਪਾਂ ਸਟਾਰਟ। ਤੇ ਇੱਧਰਲੀ ਸਾਈਡ ਦੇਖ ਸਕਦੇ ਹੋ ਸਰੋਵਰ ਦੇ ਵਿੱਚ ਪੂਰਾ ਗਰਮ ਪਾਣੀ ਆ ਤੇ ਇੱਧਰ ਵੀਰ ਹੋਣੀ ਕਹਿੰਦੇ ਸਲਾਹਾਂ ਜਿਹੀਆਂ ਕਰੀ ਜਾਂਦੇ ਆ ਨਹਾਉਣ ਦੀਆਂ, ਹਨਾ। ਤੇ ਹੁਣ ਇੱਕ ਵਾਰ ਆਪਾਂ ਚੱਲਦੇ ਆ ਉੱਪਰ ਤੇ ਆਹ ਗੋਲ ਘੇਰੇ ਜਿਹੀਆਂ ਪੌੜੀਆਂ ਨੇ ਮਿੱਤਰੋ, ਜਿੱਥੇ ਆਪਣਾ ਕਮਰਾ ਆਪਾਂ ਨੂੰ ਤੇ ਲੱਗ ਗਏ ਆਪਾਂ ਹੁਣ ਉੱਪਰ ਚੜ੍ਹਨ। ਤੜਕੇ ਤੜਕੇ ਜੱਟ ਨੇ ਕਹਿੰਦੇ ਮੂੰਹ ਧੋਤਾ ਨਹੀਂ ਸੀ, ਕੌਲਾ ਚਾਹ ਦਾ ਸੱਟ ਲਿਆ ਆਪਾਂ ਪਹਿਲਾਂ ਹੀ। ਕੌਲਾ ਪੀ ਕੇ ਚਾਹ ਦਾ ਆਪਾਂ ਹੋ ਗਏ ਸੀ ਪੂਰਾ ਪੂਰਾ ਫਿੱਟ। ਹੁਣ ਨਹਾ ਨੂਹ ਕੇ ਮੱਥਾ ਮੁੱਥਾ ਟੇਕ ਕੇ ਫਿਰ ਉੱਧਰਲੀ ਸਾਈਡ ਸਾਰਾ ਜਿਵੇਂ ਕਹਿ ਦਈਏ ਐਕਸਪਲੋਰ ਕਰਾਂਗੇ ਸਾਰਾ, ਗੇੜੇ ਗੂੜੇ ਦੇ ਕੇ ਆਵਾਂਗੇ ਤਾਂ ਸਾਰਾ ਤੁਹਾਨੂੰ ਦਿਖਾਵਾਂਗੇ। ਬਲੌਗ ਦੇਖੀ ਚੱਲੋ ਲਾਸਟ ਤੱਕ। ਲੈ ਵੀ ਦੋਸਤੋ, ਫਾਈਨਲੀ ਆਪਾਂ ਹੀ ਪਹੁੰਚ ਚੁੱਕੇ ਹਾਂ ਸਰੋਵਰ ਤੇ ਇਸ਼ਨਾਨ ਕਰਨ ਦੇ ਲਈ। ਸਰੋਵਰ ਦੇਖ ਸਕਦੇ ਹੋ ਤੇ ਪਾਣੀ ਪੂਰਾ ਗਰਮ ਆ, ਜਵਾਨ ਅੱਧੇ ਤਾਂ ਵਿੱਚ ਵੜੇ ਫਿਰਦੇ ਤੇ ਆਪਾਂ ਆਹ ਇੱਧਰਲੀ ਸਾਈਡ ਕੱਪ ਜਿਹਾ ਲੈ ਲਿਆ ਇੱਕ, ਫਾਇਰ ਕਰ ਲਿਆ। ਸ਼ੁਰੂਆਤ ਇਹਦੇ ਨਾਲ ਕਰਾਂਗੇ, ਉਦੋਂ ਬਾਅਦ ਦੇ ਵਿੱਚ ਦੇਖਦੇ ਹਾਂ ਕੀ ਬਣਦਾ, ਕਿਉਂਕਿ ਪਾਣੀ ਕਹਿੰਦੇ ਪਿੰਡਾ ਫੂਕ ਦਿੰਦਾ। ਉਹ ਦੇਖੋ ਭਾਫਾਂ ਨਿਕਲਦੀਆਂ। ਲੈ ਵੀ ਸੰਗਤ ਜੀ, ਫਾਈਨਲੀ ਆਪਣੇ ਵਾਲਾ ਜੱਥਾ ਤਾਂ ਨਹਾ ਲਿਆ। ਇੱਧਰ ਯਾਰ ਹਜੇ ਬਾਹਰ ਬੈਠੇ ਸਲਾਹੀਂ ਕਰੀ ਜਾਂਦੇ ਆ। ਕੱਪ ਕੁੱਪ ਦੇਤਾ ਤੇ ਬਾਹਰ ਠੰਡ ਲੱਗਦੀ ਆ, ਪਾਣੀ ਗਰਮ ਆ ਤੇ ਚਿੱਤੀ ਦੇ ਵਿੱਚ ਪਏ ਪਏ ਆ ਵੀਰ ਇੱਧਰ। ਤੇ ਮਿੱਤਰੋ ਸਰੋਵਰ ਦੇ ਨਹਾ ਨੂਹ ਕੇ ਆਪਾਂ ਹੋ ਗਏ ਫਿੱਟ ਤੇ ਹੁਣ ਆਪਾਂ ਦੇਖ ਸਕਦੇ ਹੋ ਲੋਅਰ ਲੂਰ ਵੀ ਨਹੀਂ ਪੱਕਾ ਸੀ ਅਜੇ। ਚੱਪਲਾਂ ਮਿਲ ਗਈਆਂ ਹੱਥ ਆਪਣੀਆਂ ਜਵਾਨੋ, ਇਹ ਪਾਰਟੀ ਦੇ ਕੰਮ ਹੋ ਗਿਆ। ਤੜਕੇ ਚਾਹ ਪੀਣ ਗਿਆ ਜਦੋਂ ਚੱਪਲਾਂ ਬਾਹਰ ਮਿਲ ਗਈਆਂ ਆਪਾਂ ਨੂੰ। ਲੈ ਮਿੱਤਰੋ, ਤੁਹਾਨੂੰ ਸਭ ਨੂੰ ਪਤਾ ਵੀ ਨਹਾ ਨੂਹ ਕੇ ਜੱਥਾ ਹੋ ਗਿਆ ਸੀ ਜਮਾਂ ਰੈਡੀ ਤੇ ਪਿੱਛੇ ਆਪਣੇ ਗੁਰੂ ਘਰ ਆ। ਤੇ ਜਿਹੜੀਆਂ ਉਹ ਭਾਫਾਂ ਨਿਕਲਦੀਆਂ ਦੇਖੀ ਜਾਂਦੇ ਮਿੱਤਰੋ, ਉੱਥੇ ਗਰਮ ਪਾਣੀ ਆ ਜਿਹੜਾ ਠੰਡੇ ਪਾਣੀ ਦੇ ਵਿੱਚ ਰਲਦਾ ਗਾ, ਤਾਂ ਕਰਕੇ ਇੰਨੀਆਂ ਭਾਫਾਂ ਨਿਕਲਦੀਆਂ। ਤੇ ਜਿਹੜਾ ਆਹ ਸਾਰਾ ਪਾਣੀ ਆ ਇਹ ਬਰਫ਼ ਚੋਂ ਆਉਂਦਾ। ਉਹ ਦੇਖ ਸਕਦੇ ਹੋ ਮਿੱਤਰੋ, ਜੇ ਤੁਹਾਨੂੰ ਦਿਖਾਈ ਦਿੰਦਾ ਹੋਵੇ, ਆਹ ਪਹਾੜ ਆ ਜਿਹੜਾ ਚਿੱਟਾ ਜਿਹਾ, ਇਹ ਉੱਥੋਂ ਬਰਫ਼ ਪਿਘਲ ਕੇ ਇੱਥੇ ਆਉਂਦੀ ਹੈ ਤੇ ਪਾਣੀ ਦੀ ਸਪੀਡ ਆ ਜਿਹੜੀ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਮਿੱਤਰੋ, ਪੂਰੀ ਫੁੱਲ ਸਪੀਡ ਦੇ ਵਿੱਚ ਪਾਣੀ ਇੱਥੇ ਆਉਂਦਾ। ਤੇ ਆਪਾਂ ਹੁਣ ਚਾਹ ਚੂਹ ਪੀ ਲਈ ਸੀ, ਉਹ ਮੱਥੇ ਮੁੱਥੇ ਟੇਕ ਕੇ ਸਾਰਾ ਉੱਧਰ ਐਕਸਪਲੋਰ ਕਰਨ ਚੱਲਾਂਗੇ ਤੇ ਥੋੜ੍ਹੇ ਟਾਈਮ ਬਾਅਦ ਦੁਬਾਰਾ ਮਿਲਦੇ ਹਾਂ ਆਪਾਂ ਤੁਹਾਨੂੰ। ਮਿੱਤਰੋ ਝੋਟੇ ਬਿਨਾਂ ਕਹਿੰਦੇ ਜੀ ਨਹੀਂ ਸੀ ਲੱਗਿਆ ਤੇ ਇੱਕ ਵਾਰੀ ਦਰਸ਼ਨ ਪਾਉਣ ਵਾਸਤੇ ਆਪਾਂ ਆਪਣੇ ਝੋਟੇ ਕੋਲ ਆ ਗਏ ਸੀ। ਆਹ ਖੜਿਆ ਆਪਣਾ ਝੋਟਾ ਮਿੱਤਰੋ, ਜਮਾਂ ਟੀਸੀ ਤੇ ਖੜਾਇਆ ਸੀਗਾ, ਹੁਣ ਇਹਨੂੰ ਆਪਾਂ ਥੱਲੇ ਲਿਆ ਕੇ ਪਾਰਕ ਕਰਤਾ। ਤੇ ਪਿੱਦੀ ਨੂੰ ਨਾਲ ਨਾਲ ਚਿਪਸ ਮਿਲ ਗਏ, ਹੈ ਨਾ ਪਿੱਦੀ? ਰੈੱਡ ਚਿਪਸ। ਆਏ ਹਾਏ ਆਏ ਹਾਏ, ਚਾਅ ਚੜ੍ਹ ਗਿਆ ਇੱਧਰ। ਹੁਣ ਚੱਲਦੇ ਆ ਥੱਲੇ। ਮਿੱਤਰੋ ਹੁਣ ਚੱਲਦੇ ਆਪਾਂ ਗਰਮ ਗੁਫਾ ਦੇ ਅੰਦਰ। ਆ ਬੈਠੀ ਆ ਮਾਤਾ ਇੱਧਰ ਦੇਖੀ। ਆ ਸਾਰੀ ਮਿੱਤਰੋ ਆ ਗਈ ਗਰਮ ਗੁਫਾ। ਇੱਥੇ ਜਿਵੇਂ ਕਿ ਹੱਡ ਗੋਡਾ ਢੂਹੀ ਕਿਸੇ ਦੀ ਦੁਖਦੀ ਆ, ਉਹ ਨਾਲ ਇਹਦੇ ਢੂਹੀ ਲਾ ਕੇ ਬਹਿ ਜਾਂਦਾ, ਰੋਗ ਜਿਵੇਂ ਕਿ ਪੂਰੇ ਪੂਰੇ ਕੱਟੇ ਜਾਂਦੇ ਆ। ਪੂਰਾ ਪਹਾੜ ਆ ਇਹ। ਤੇ ਆਹ ਬਾਬਾ ਨਾਨਕ ਆ ਗਿਆ, ਬਾਲਾ ਮਰਦਾਨਾ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਆ ਗਈ ਇੱਧਰ, ਹਨਾ। ਤੇ ਐਵੇਂ ਇੱਥੋਂ ਆਹ ਨਿੱਕਾ ਜਿਹਾ ਰਸਤਾ, ਇਹਦੇ ਵਿੱਚ ਹੁਣ ਆਪਾਂ ਲੰਘਾਂਗੇ।
ਇੱਥੋਂ ਦੀ ਆਪਾਂ ਲੰਘ ਕੇ ਆਏ, ਹੁਣ ਆ ਗਏ ਦੂਜੀ ਸਾਈਡ। ਇੱਥੋਂ ਦੀ ਜਿਵੇਂ ਕਹਿੰਦੀ ਬੰਦੇ ਨੂੰ ਥੋੜ੍ਹਾ ਸਾਹ ਜਿਹਾ ਆ ਜਾਂਦਾ ਹਨਾ। ਹੁਣ ਇੱਥੋਂ ਜਾਵਾਂਗੇ ਆਪਾਂ ਇੱਧਰਲੇ ਪਾਸੇ ਮਿੱਤਰੋ। ਆ ਗਏ ਆਪਾਂ ਹੁਣ ਦੂਜੀ ਸਾਈਡ ਮਿੱਤਰੋ। ਹਾਂ, ਆ ਗਈ ਬਾਬਾ ਜੀ ਦੀ ਫੋਟੋ ਤੇ ਮੱਥਾ ਟੇਕ ਕੇ ਹੁਣ ਆਪਾਂ ਚੱਲਾਂਗੇ ਬਾਹਰ ਇੱਥੋਂ। ਇੱਕ ਬਾਹਰ ਜਾਣ ਦਾ ਵੀ ਨਿੱਕਾ ਜਿਹਾ ਰਸਤਾ। ਹੁਣ ਆ ਗਏ ਬਾਹਰ।
ਕਿੰਨਾ ਸੋਹਣਾ ਹੈ ਨਾ।
ਦੇਖ ਸਕਦੇ ਹੋ ਮਿੱਤਰੋ, ਨੈਚੁਰਲ ਪਾਣੀ ਉਬਲੀ ਜਾਂਦਾ ਇੱਥੇ। ਤੇ ਆਪਾਂ ਆਏ ਸੀਗੇ ਵਿੱਚ ਤੇ ਇੱਧਰਲੀ ਸਾਈਡ ਆ ਗਿਆ ਮੰਦਿਰ ਮਿੱਤਰੋ ਕ੍ਰਿਸ਼ਨਾ ਦਾ। ਜਿਹੜੀ ਕਲਾਕ੍ਰਿਤੀ ਆ ਬੜੀ ਘੈਂਟ ਕਰੀ ਦੀ ਆ। ਆਹ ਆ ਗਿਆ ਮਿੱਤਰੋ ਟੈਂਪਲ, ਸਾਰਾ ਲੱਕੜ ਦਾ ਬਣਿਆ ਹੋਇਆ। ਦੂਰੋਂ ਕੈਪਚਰ ਕਰਦੇ ਆ ਆਪਾਂ ਇਹਨੂੰ। ਦੇਖ ਸਕਦੇ ਮਿੱਤਰੋ, ਇਹ ਟੈਂਪਲ ਆ ਜੀ। ਲੈ ਮਿੱਤਰੋ, ਪਰੌਂਠੇ ਪਰੌਂਠੇ ਖਾ ਕੇ ਆਪਾਂ ਹੋ ਗਏ ਸੀਗੇ ਵਿਹਲੇ ਤੇ ਮਾਤਾ ਦੇ ਪਰੌਂਠੇ ਆ ਜਿਹੜੇ ਉਹ ਕਰਾ ਰਹੇ ਆ ਪੈਕ। ਤੇ ਆਹ ਵੀਰ ਦੀ ਸ਼ੌਪ ਆ ਜਿੱਥੋਂ ਆਪਾਂ ਪਰੌਂਠੇ ਪਹਿਲਾਂ ਹੋਰ ਤੋਂ ਖਾਧੇ, ਉਹਦੇ ਕੋਲ ਮੁੱਕ ਗਏ ਸੀ ਆਲੂ, ਇਸ ਕਰਕੇ ਜਿਹੜੇ ਪਰੌਂਠੇ ਆ ਇੱਧਰ ਵੀਰ ਇੱਕ ਤਿਆਰ ਕਰੀ ਜਾਂਦਾ। ਹੁਣ ਇੱਥੋਂ ਪਰੌਂਠੇ ਆਉਣ ਤੇ ਫਿਰ ਤੁਹਾਨੂੰ ਪਰੌਂਠੇ ਦਿਖਾਵਾਂਗੇ ਵੀ ਕਿੱਦਾਂ ਦੇ ਆ। ਲੈ ਮਿੱਤਰੋ, ਪਰੌਂਠੇ ਆਪਾਂ ਖਾ ਲਏ ਸੀ ਤੇ ਪਰੌਂਠੇ ਦੂਜੇ ਜਿਹੜੇ ਮਾਤਾ ਵਾਸਤੇ ਲਏ ਉਹ ਪੈਕ ਕਰਕੇ ਬਾਈ ਨੇ ਹੱਥ 'ਚ ਦੇ ਤੇ। ਤੇ ਜਿਹੜੇ ਵੀਰ ਕੋਲ ਅਸੀਂ ਪਹਿਲਾਂ ਖਾ ਕੇ ਆਏ ਸੀ ਤੇ ਉਹਦੇ ਕੋਲ ਆਲੂ ਖਤਮ ਹੋ ਗਏ ਸੀ, ਇਸ ਕਰਕੇ ਹੁਣ ਅਸੀਂ ਹੋਰ ਸ਼ੌਪ 'ਤੇ ਗਏ ਸੀ। ਹੁਣ ਤਿੱਦੀ ਵਰਗਿਆਂ ਨੂੰ ਲੈ ਕੇ ਇੱਕ ਵਾਰ ਕਮਰੇ 'ਚ ਚੱਲਾਂਗੇ। ਦੇਖੋ ਕੇਰਾਂ ਸਵਿਫਟ ਦਾ ਜ਼ੋਰ, ਹੁਣ ਇੱਥੋਂ ਤਾਂ ਚੜੂ ਇਹ, ਇੱਕ ਆਹ ਹੋਰ ਜਾਂਦੀ ਆ। ਲੈ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ ਤੇ ਵੈਦਰ ਕਹਿੰਦੇ ਬਾਹਲਾ ਐਕਸਟਰੀਮ ਹੋ ਗਿਆ। ਪਹਾੜ ਤੇ ਦੇਖੋ ਜਿਵੇਂ ਬੱਦਲਵਾਈ ਆ ਨਾ ਜਿਹੜੀ, ਬਾਹਲਾ ਗਾਡਰ ਕੰਮ ਹੋਇਆ ਪਿਆ। ਤੇ ਹੁਣ ਆਪਾਂ ਚੱਲੇ ਆਂ ਗੁਰੂ ਘਰ ਦੇ ਅੰਦਰ ਦੁਬਾਰੇ। ਪਹਿਲਾਂ ਭਾਂਡੇ ਧੋਣ ਦੀ ਸੇਵਾ ਕੀਤੀ, ਦੁਬਾਰੇ ਫੇਰ ਸੇਵਾ ਕਰਨੀ ਚੱਲੇ ਆਂ ਤੇ ਬਾਅਦ ਦੇ ਵਿੱਚ ਮਿਲਦੇ ਆ ਤੁਹਾਨੂੰ। ਆ ਜਾ, ਆ ਜਾ, ਚੱਲਦੇ ਆ।